ਪਿੰਡ ਕਣਕਵਾਲ ਭੰਗੂਆਂ ਵਿਖੇ ਸੈਲਰ ਦੀ ਕੰਧ ਡਿੱਗਣ ਕਾਰਨ ਤਿੰਨ ਮਜ਼ਦੂਰਾਂ ਦੀ ਹੋਈ ਮੌਤ, ਦੋ ਗੰਭੀਰ ਜ਼ਖਮੀ ਜੋ ਪਟਿਆਲਾ ਹਸਪਤਾਲ ਵਿੱਚ ਕੀਤੇ ਗਏ ਦਾਖਲ।
ਕੋਈ ਗੱਲ ਨਹੀਂ, ਬਿਆਨ ਬੂਨ ਲਿਖਾਉਣਾ ਸਾਡੇ ਕੋਲ ਲਿਖਾਓ, ਆਪਾਂ ਲੇਟ ਨਾ ਕਰੀਏ, ਫਿਰ ਪੋਸਟਮਾਰਟਮ ਨਹੀਂ। ਨਾ ਨਾ, ਪੱਕਾ ਨਹੀਂ ਤਾਂ ਉਹਦੇ ਹੀ ਉਧਰ ਚੱਲੇ ਹੋਏ। ਉਹ ਤੁਸੀਂ ਆਪ ਚ ਰਾਏ ਕਰ ਲਓ ਵੀ ਕੀ ਕਰਨਾ, ਕੀ ਨਹੀਂ। ਪੁਲਿਸ ਦਾ ਜਿਵੇਂ ਕਹੋਗੇ ਉਵੇਂ ਕਰ ਦੇ। ਬਸ ਠੀਕ ਹੈ, ਫਿਰ ਨਾ ਪਤਾ ਕੀ ਆ, ਬਸ ਹੁਣ ਫਿਰ ਲੇਟ ਕਈ ਵਾਰੀ ਆਣਾ ਕਹਿੰਦਾ ਵੀ ਪੁਲਿਸ ਨੇ ਹਾਲੇ ਕਾਰਵਾਈ ਨਹੀਂ ਕੀਤੀ, ਸਾਡੇ ਵੱਲੋਂ ਤਾਂ ਕੋਈ ਢਿੱਲ ਨਹੀਂ ਹੈ। ਠੀਕ ਹੈ, ਅਸੀਂ ਆਪਣਾ ਓਕੇ ਸਰ, ਬਸ ਅਸੀਂ ਤੁਸੀਂ ਦੋ ਚਾਹੁੰਦੇ ਆ, ਵਿਚਾਰੇ ਪਰਿਵਾਰ ਬੈਠ ਕੇ ਅੱਗੇ ਗੱਲਬਾਤ ਕਰਦੇ। ਠੀਕ ਹੈ, ਠੀਕ ਹੈ। ਆਪਾਂ ਇਹਨਾਂ ਦੇ ਵਾਰਸਾਂ ਨੂੰ 10-15 ਮਿੰਟ ਸਾਨੂੰ ਟਾਈਮ ਹੋ ਵੀ 10-15 ਮਿੰਟ ਤੱਕ
ਬਸ ਚੱਲੇ ਹੋਏ ਜੀ।
ਬੁਲਾ ਲਓ ਮਾੜਾ ਜਲਦੀ।
ਮੇਰਾ ਨਾਮ ਚਮਕੌਰ ਸਿੰਘ ਹੈ ਜੀ।
ਚਮਕੌਰ ਸਿੰਘ ਜੀ, ਕੀ ਹੋਇਆ ਹੈ? ਕੀ ਦੇਖਿਆ ਤੁਸੀਂ? ਕੀ ਇਹ ਤੁਹਾਡੇ ਸਾਹਮਣੇ ਹੀ ਹੋਇਆ ਇਹ?
ਹਾਂਜੀ, ਅਸੀਂ ਸੈਲਰ ਦੇ ਵਿੱਚ ਕੰਮ ਕਰਦੇ ਜੀ ਮਿਸਤਰੀਆਂ ਨਾਲ।
ਅੱਛਾ ਜੀ।
ਤੇ ਅਸੀਂ ਤੜਕੇ ਬਸ ਆ ਹਜੇ ਆ ਕੇ ਕੰਮ ਤੇ ਲੱਗੀ ਤੀਗੇ ਜੀ, ਤੇ 6-7 ਬੰਦੇ ਇਹ ਟੀਪ ਕਰਦੇ ਤੀਗੇ ਜੀ, ਬਾਕੀ ਅਸੀਂ ਮਿਸਤਰੀ ਨਾਲ ਚਣਾਈ ਦਾ ਕੰਮ ਕਰਦੇ ਤੀ। ਤੇ ਬਸ ਦੋ ਹੀ ਰਦੇ ਲਾਏ ਨੇ ਜੀ। ਇੱਕ ਮੁੰਡਾ ਚਾਹ ਕਰਨ ਵਗ ਗਿਆ ਜੀ, ਇੱਕ ਇਹ ਸੱਤ ਜਣੇ ਸੀ, ਇੱਕ ਚਾਹ ਕਰਨ ਵਗ ਗਿਆ ਜੀ, ਇੱਕ ਪਾਣੀ ਲੈਣ ਵਗ ਗਿਆ ਪਰਾਂ। ਇਹ ਪੰਜ ਜਣੇ ਕੰਧ ਦੇ ਥੱਲੇ ਆ ਗਏ ਜੀ। ਤੇ ਤਿੰਨ ਮੁੰਡੇ ਜੀ ਸਪੈਰ ਹੋ ਗਏ, ਦੋ ਹੀਰੋ ਖੁਰਦ ਦੇ ਤੇ ਇੱਕ ਧਰਮਗੜ੍ਹ ਦਾ ਮੁੰਡਾ ਤੇ ਇੱਕ ਪਟਿਆਲੇ ਦਾਖਲ ਹੈ ਜੀ। ਬਹੁਤ ਵੱਡਾ ਹਾਦਸਾ ਹੋਇਆ ਸਰ ਇਹ।
ਕੀ ਨਾਂ ਸੀ ਮਰਨ ਵਾਲਿਆਂ ਦਾ? ਕਿਹੜੀ ਨਾ ਜਿਹੜਾ ਉਹ ਮੁੰਡਾ ਉਰੇ ਇੱਥੇ ਨੇ, ਉਹਨਾਂ ਦਾ ਕੀ ਨਾਂ ਹੈ?
ਇੱਕ ਦਾ ਨਾਂ ਤਾਂ ਉਹ
Son of Jeet Singh.
Bittu Singh ji, son of Jeet Singh.
ਕਿਹੜੀ ਜਗ੍ਹਾ ਤੋਂ?
ਹੀਰੋ ਖੁਰਦ ਤੋਂ ਜੀ।
ਸਾਰੇ ਇੱਕੋ ਜਿਹੇ ਪਿੰਡ ਦੇ ਨੇ?
ਦੋ ਨੇ ਜੀ, ਦੋ ਨੇ ਹੀਰੋ ਖੁਰਦ ਦੇ।
ਦੂਜਾ ਕਿਹੜਾ?
ਦੂਜਾ ਜੀ ਊਂ ਅਸੀਂ ਉਹਨੂੰ ਭੂਪਾ ਕਹਿ ਦੇਣਾ ਹੈ, ਅਮਨ ਹੈਗਾ ਉਹਦਾ ਨਾਂ, ਸਨ ਆਫ ਬਿੱਲੂ ਸਿੰਘ ਹੈ ਜੀ। ਤੇ ਇੱਕ ਮੁੰਡਾ ਧਰਮਗੜ੍ਹ ਦਾ ਹੈਗਾ ਜੀ, ਉਹਦੇ ਮੈਨੂੰ ਨਾਂ ਦਾ ਪਤਾ ਨਹੀਂ ਹੈਗਾ ਜੀ। ਜਨਕ ਸਿੰਘ ਹੈ ਜੀ ਉਹਦਾ ਨਾਂ, ਜਨਕ ਸਿੰਘ।
ਧਰਮਗੜ੍ਹ ਦਾ ਜਨਕ ਸਿੰਘ।
ਹਾਂਜੀ, ਧਰਮਗੜ੍ਹ ਦਾ।
ਬਾਕੀ ਚੌਥਾ?
ਚੌਥਾ ਜੀ ਪਾਟਿਆਂ ਵਾਲੀ ਦਾ ਸਰ।
ਉਹ ਜ਼ਖਮੀ ਹੋਇਆ?
ਉਹ ਜੀ ਹਾਂ, ਉਹਦੀ ਵੀ ਗੰਭੀਰ ਹਾਲਤ ਹੈਗੀ, ਉਹਦਾ ਵੀ ਹਜੇ ਮੁੰਡੇ ਦਾ ਕੋਈ ਪਤਾ ਨਹੀਂ ਹੈਗਾ ਵੀ ਕਿਵੇਂ ਆਂਗਾ, ਦਾਖਲ ਹੈਗਾ ਜੀ ਊਂ ਪਟਿਆਲੇ ਉਹ।
ਹੋਰ
ਇੱਕ ਮੁੰਡਾ ਗੋਇਲ ਦੇ।
ਉਹ ਕੌਣ ਸੀ? ਹੋਰ ਵੀ ਫੱਟੜ ਹੈ ਕੋਈ?
ਨਾ ਜੀ, ਹੋਰ ਨਹੀਂ ਹੈਗਾ ਸਰ, ਪੰਜ ਨੇ ਜੀ, ਪੰਜ। ਹਾਂ, ਇੱਕ ਦੇ ਮਾੜੀਆਂ ਮੋਟੀਆਂ ਸੱਟਾਂ ਵੱਜੀਆਂ ਸੀ ਜੀ, ਉਹ ਮੁੰਡਾ ਠੀਕ ਆ ਗਿਆ ਜੀ।
ਉਹ ਕਿੱਥੇ ਹੈ?
ਉਹ ਗੋਇਲ ਦੇ ਆ ਜੀ।
ਗੋਇਲ ਦੇ।
ਹਾਂ ਜੀ, ਗੋਇਲ ਦੇ ਆ ਜੀ ਪੰਜਵਾਂ ਵੀ। ਮੰਨ ਕੇ ਚਲੋ ਉਹਦੀਆਂ ਲੱਤਾਂ ਲੁੱਤਾਂ ਦੇ ਸੱਟ ਵੱਜ ਕੇ ਉਹਦੇ ਬਸ ਐਂ ਬਚਤ ਰਹੇਗੀ, ਮਰਨ ਕੰਨੀ ਬਚ ਰਿਹਾ ਜੀ ਉਹ।
ਉਹਦਾ ਕੀ ਨਾਮ ਹੈ?
ਸਰ, ਉਹਦਾ ਨਾਂ ਜੱਸੀ ਹੈ ਜੀ।
ਉਹ ਕਿੱਥੋਂ ਦਾ?
ਉਹ ਵੀ ਪਾਟਿਆਂ ਵਾਲੀ ਦਾ ਸਰ। ਧਰਮਗੜ੍ਹ ਦਾ ਹੋਊਗਾ ਜੀ, ਧਰਮਗੜ੍ਹ ਦਾ ਹੈਗਾ ਜੀ।
ਤੁਸੀਂ ਕੀ ਮੰਗ ਕਰਦੇ ਹੋ, ਕੀ ਚਾਹੁੰਦੇ ਹੋ?
ਅਸੀਂ ਤਾਂ ਮੰਗ ਇਹ ਕਰਦੇ ਹਾਂ ਸਰ, ਇਹਨਾਂ ਦੇ ਛੋਟੇ ਛੋਟੇ ਬੱਚੇ ਨੇਗੇ, ਅਸੀਂ ਉਹਨਾਂ ਕੀ ਕੰਮ ਕਰਦੇ ਹਾਂ ਕਿ ਉਹਨਾਂ ਕੀ ਅਸੀਂ ਖਾਂਦੇ ਹਾਂ ਜੀ, ਸਾਡੇ ਕੋਲੇ ਕੋਈ ਪ੍ਰਾਪਰਟੀ ਤਾਂ ਹੈ ਨਹੀਂਗੀ। ਵੀ ਅਸੀਂ ਤਾਂ ਇਹ ਇਨਸਾਫ ਕਰਦੇ ਹਾਂ ਜੀ, ਇਹਨਾਂ ਦੇ ਬੱਚਿਆਂ ਨੂੰ ਵੱਧ ਤੋਂ ਵੱਧ ਇਹਨਾਂ ਨੂੰ ਮਦਦ ਮਿਲਣੀ ਚਾਹੀਦੀ ਹੈ ਸਰ।
ਬਸ ਇਹੀ ਬੇਨਤੀ ਹੈ ਸਰ ਸਾਡੀ।
ਕਿੱਥੇ ਹਾਦਸਾ ਕਿੱਥੇ ਕੁ ਹੋਇਆ ਹੈ?
ਇਹ ਜੀ ਕਣਕਵਾਲ ਦੇ ਸੂਏ ਦੇ ਕੋਲੇ, ਪਾਟਿਆਂ ਵਾਲੀ ਤੇ ਕਣਕਵਾਲ ਦੇ ਵਿਚਾਲੇ ਸੈਲਰ ਪੈ ਰਹੇ ਸੀ ਸਾਰੇ ਇਹ।
ਕਿਹਦਾ ਸੈਲਰ ਹੈ?
ਇਹ ਸਰ ਕਣਕਵਾਲੀ ਸਰਾਂ ਦਾ ਸਰ, ਆਪਣਾ ਬਾਬੂਆਂ ਦਾ ਜੀ, ਵਿੱਕੀ ਬਾਬੂ ਵੱਜਦਾ ਗਾ ਜੀ।
ਆਏ ਨੇ, ਹੈਗੇ ਨੇ ਉਰੇ?
ਹਾਂ ਸਰ, ਉਰੀ ਨੇਗੇ ਸਾਰੇ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸੁਖਚੈਨ ਸਿੰਘ ਹੈ ਜੀ।
ਚੈਨ ਜੀ, ਕੀ ਕਹਿਣਾ ਚਾਹੁੰਦੇ ਹੋ ਯਾਰ?
ਹਾਂਜੀ, ਮੈਂ ਇਹੀ ਕਹਿਣਾ ਚਾਹੁੰਦਾ ਜੀ, ਸਾਡਾ ਭਾਈ ਸੀ ਅਮਨਦੀਪ ਸਿੰਘ ਜੀ, ਸਨ ਆਫ ਬਿੱਲੂ ਸਿੰਘ ਜੀ। ਅਸੀਂ ਸਰਕਾਰ ਤੋਂ ਇਹੀ ਮੰਗ ਮੰਗਦੇ ਹਾਂ ਜੀ ਵੀ ਸਵੇਰੇ ਅੱਜ ਉਹਨਾਂ ਨਾਲ ਹਾਦਸਾ ਹੋਇਆ ਜੋ ਬਹੁਤ ਹੀ ਭਿਆਨਕ ਹੋਇਆ ਗਾ ਜੀ, ਵੀ ਤਿੰਨ ਜਾਣੇ ਐਕਸਪਾਇਰ ਹੋ ਗਏ ਜੀ, ਦੋ ਜਾਣੇ ਜ਼ਖਮੀ ਨੇ ਜੀ, ਤਿੰਨ ਜਾਣੇ ਤਾਂ ਚਲੇ ਗਏ ਜੀ। ਅਸੀਂ ਸਰਕਾਰ ਤੋਂ ਬੇਨਤੀ ਇਹੀ ਮੰਗਦੇ ਵੀ ਉਹਨਾਂ ਦਾ ਜੀ ਜੋ ਵੀ ਜਿੰਨੀ ਸਹਾਇਤਾ ਕਰ ਸਕਣ ਜੀ, ਵੱਧ ਤੋਂ ਵੱਧ ਕਰ ਸਕਣ ਜੀ, ਉਹਨਾਂ ਦੇ ਬੱਚਿਆਂ ਬਾਰੇ ਸੋਚਣ ਜੀ, ਨਿੱਕੇ ਨਿੱਕੇ ਬੱਚੇ ਆ ਜੀ।
ਤਿੰਨ ਮਜ਼ਦੂਰਾਂ ਦੀ ਮੌਤ ਹੋ ਗਈ, ਕਣਕਵਾਲ ਭੰਗੂਆਂ ਪਿੰਡ ਦੇ ਵਿੱਚ ਖੜੇ ਆਂਗੇ।
ਹਾਂ।
ਇਹ ਮਾਲਕ ਦੀ ਅਣਗਹਿਲੀ ਦੇ ਕਾਰਨ ਆ। ਦੇਖੋ ਵੀ ਪਹਿਲੀ ਗੱਲ ਤਾਂ ਗਾਰੇ ਦੇ ਵਿੱਚ ਇੰਨੀ ਵੱਡੀ, ਇੰਨੀ ਉੱਚੀ ਕੰਧ ਕੱਢਣ ਦਾ ਜਾਣੀ ਕਿ ਜਮਾਂ ਅਣਗਹਿਲੀ ਹੈ ਇੱਥੇ। ਤੇ ਦੂਜੀ ਗੱਲ, ਤਿੰਨ ਦੀ ਮੌਤ ਹੋ ਗਈ ਤੇ ਦੋ ਜਿਹੜੇ ਪਏ ਨੇ ਗੰਭੀਰ ਜ਼ਖਮੀ ਨੇ, ਹੋਰ ਵੀ ਬਹੁਤ ਸਾਰੇ ਦਰਜਨਾਂ ਮਜ਼ਦੂਰਾਂ ਦੇ ਸੱਟਾਂ ਫੇਟਾਂ ਵੱਜੀਆਂ। ਤੇ ਇੱਥੇ ਅਸੀਂ ਮੰਗ ਕਰਦੇ ਹਾਂ ਵੀ ਜਿੱਥੇ ਮਾਲਕ ਤੇ ਕਾਰਵਾਈ ਦੇ ਨਾਲ ਨਾਲ ਤੇ ਸਰਕਾਰ 50 ਲੱਖ ਰੁਪਈਆ ਮੁਆਵਜ਼ਾ ਤੇ ਸਰਕਾਰੀ ਨੌਕਰੀ ਤੇ ਮਜ਼ਦੂਰਾਂ ਦੇ ਹੱਕ ਦੇ ਵਿੱਚ ਕੋਈ ਨੀਤੀ, ਕੋਈ ਪਾਲਿਸੀ ਬਣਾਵੇ ਤਾਂ ਕਿ ਮਜ਼ਦੂਰਾਂ ਨੂੰ ਕੋਈ ਮੁਆਵਜ਼ਾ ਮਿਲ ਸਕੇ।
ਜੀ ਸਰ ਜੀ, ਕੀ ਵਾਕਿਆ ਹੋਇਆ, ਕੀ ਹੋਇਆ?
ਇਹ ਵਾਕਿਆ ਕਣਕਵਾਲ ਭੰਗੂਆਂ ਇਹ ਪਿੰਡ, ਉੱਥੇ ਨਵੇਂ ਸ਼ੈਲਰ ਦੀ ਉਸਾਰੀ ਹੋ ਰਹੀ ਸੀ। ਜਦੋਂ ਉਸਾਰੀ ਦੌਰਾਨ ਮਤਲਬ ਜਿਹੜੇ ਸ਼ੈਲਰ ਦੀ ਉਹ ਕੰਧ ਗਿਰ ਗਈ, ਜਿਸ ਕਰਕੇ ਕੰਧ ਦੇ ਥੱਲੇ ਚਾਰ ਮਜ਼ਦੂਰ ਆ ਗਏ ਸੀ, ਜਿਨ੍ਹਾਂ ਚੋਂ ਦੋ ਦੀ ਡੈਥ ਹੋ ਗਈ ਸੀ ਤੇ ਦੋ ਪਟਿਆਲੇ ਰੈਫਰ ਕਰਤੇ ਸੀ, ਜਿਨ੍ਹਾਂ ਦਾ ਇਲਾਜ ਚੱਲ ਰਿਹਾ। ਅਗਲੀ ਜੋ ਵੀ ਹੈ ਉਹ ਸਟੇਟਮੈਂਟ ਹੋਊਗੀ ਉਹਨਾਂ ਦੇ ਵਾਰਸਾਂ ਦੀ, ਉਸ ਦੇ ਮੁਤਾਬਕ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।